ਸਾਹਮਣੇ ਆਉਂਦੀ ਹੈ।
ਤੋ ਬਿਲਕੁਲ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ jalandhar ਦੇ ਇਸ ਟਾਈਮ ਦੀਆਂ। ਤੁਹਾਨੂੰ ਗੜੇ ਰੋਡ ਦੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਪ੍ਰਿੰਸ ਹਸਪੀਟਲ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ, ਜਿੱਥੇ ਕਿ
ਤੁਹਾਨੂੰ ਜਿਹੜਾ ਮਾਮਲਾ ਦਿਖਾ ਰਹੇ ਹਾਂ, ਇੱਕ ਗੋਲੀ ਚੱਲਣ ਦਾ ਮਾਮਲਾ ਰਿਹਾ। ਇੱਕ ਵਿਅਕਤੀ ਦੇ ਲੱਤ ਤੇ ਜਿਹੜੀ ਗੋਲੀ ਲੱਗੀ ਹੈ, ਪੱਟ ਨੂੰ ਗੋਲੀ ਚੀਰਦੀ ਹੋਈ ਜਿਹੜੀ ਨਿਕਲੀ ਹੈ, ਜਿਹੜਾ ਕਿ ਵਿਅਕਤੀ ਇਸ ਟਾਈਮ ਸੀਰੀਅਸ ਹਾਲਾਤ ਦੇ ਵਿੱਚ ਦੱਸਿਆ ਜਾ ਰਿਹਾ ਤੇ ਉਸ ਦੇ ਜਿਹੜੇ ਪੱਟ ਦੇ ਵਿੱਚ ਗੋਲੀ ਲੱਗੀ, ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਕਿਸੇ ਗਨਮੈਨ ਵੱਲੋਂ ਜਿਹੜਾ ਕਿ ਇੱਕ ਫਾਇਰ ਕੀਤਾ ਗਿਆ, ਜਿਹੜਾ ਕਿ ਗੋਲੀ ਵੀ ਇੱਥੇ ਪੁਲਿਸ ਅਧਿਕਾਰੀਆਂ ਕੋਲ ਪਹੁੰਚ ਚੁੱਕੀ ਦੀ ਹੈ। ਕਾਫੀ ਸਮੇਂ ਬਾਅਦ ਜਿਹੜਾ ਇੱਥੇ ਇੱਕ ਪਲਾਟ ਦਾ ਵਿਵਾਦ ਸ਼ਾਇਦ ਚੱਲਦਾ ਪਿਆ ਸੀਗਾ, ਹਾਲੇ ਤੱਕ ਇਹ ਸਪਸ਼ਟ ਨਹੀਂ ਹੋ ਸਕਿਆ। ਦੂਜਾ ਪਕਸ਼ ਵੀ ਆਪਣਾ ਪਕਸ਼ ਦੇਣ ਨੂੰ ਜਿਹੜਾ ਕਹਿ ਰਿਹਾ, ਪਰ ਹਾਲੇ ਤੱਕ ਉਹ ਵੀ ਬਾਹਰ ਨਿਕਲ ਕੇ ਨਹੀਂ ਆ ਰਿਹਾ। ਕਾਫੀ ਸਮੇਂ ਤੋਂ ਜਿਹੜਾ ਵਿਵਾਦ।
ਤੇ ਪੁਲਿਸ ਵੱਲੋਂ ਜੋ ਪਤਾ ਲੱਗਿਆ ਦੱਸਿਆ ਜਾ ਰਿਹਾ ਕਿ ਉਹ ਖਾਲੀ ਪਲਾਟ ਨੂੰ ਲੈ ਕੇ ਕੋਈ ਵਿਵਾਦ ਸੀਗਾ ਇਸ ਪਲਾਟ ਦੇ ਵਿੱਚ
ਤੋ ਦੇਖ ਸਕਦੇ ਹੋ ਜਿੱਥੇ ਕਿ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ, ਜੋ ਬਿਲਕੁਲ ਤਸਵੀਰਾਂ ਇਸ ਟਾਈਮ ਹੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੋ ਦੇਖ ਸਕਦੇ ਹੋ ਜਿੱਥੇ ਕਿ ਤੁਹਾਨੂੰ ਦਿਖਾ ਦਈਏ ਜੋ ਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ।
ਗੋਲੀ ਚੱਲਣ ਦੀ ਘਟਨਾ ਹੋਈ ਹੈ।
ਬਿਲਕੁਲ ਤਸਵੀਰਾਂ ਇਸ ਟਾਈਮ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਤੁਸੀਂ ਮੌਕੇ ਤੇ ਜੋ ਕਿ
ਜਿਹੜੇ ਮਾਲਕ ਨੇ ਜੀ ਇਹਨਾਂ ਦੇ, ਜਦੋਂ ਗੋਲੀ ਚੱਲਦੀ ਹੈ ਜੀ,
ਇੱਧਰ।
ਹੂੰ
ਕਿਉਂਕਿ ਸਾਡਾ ਪਲਾਟ ਅਸੀਂ ਮਿੱਟੀ ਆਪਦੀ ਪਾ ਰਹੇ ਹਾਂ ਜੀ, ਉੱਥੇ ਪਹਿਲੀ ਟਰਾਲੀ ਪਈ ਹੈ, ਦੂਜੀ ਟਰਾਲੀ ਤੇ ਕੁਛ ਹੋ ਜਾਂਦਾ ਜੀ।
ਹੂੰ ਠੀਕ ਹੈ।
ਦੂਜੀ ਟਰਾਲੀ ਦੇ ਹਾਲੇ ਬੈਕ ਕਰ ਰਹੇ ਨੇ ਜੀ, ਉੱਪਰ ਜਿਹੜੇ ਕਲੇਰ ਸਾਹਿਬ ਤੇ ਉਹਨਾਂ ਦੇ ਮਿਸਿਸ ਉੱਪਰ ਬਾਲਕੋਨੀ ਦੇ ਉੱਪਰ ਖੜੇ ਨੇ।
ਹੂੰ ਹੂੰ ਅੱਛਾ।
ਠੀਕ ਆ ਜੀ, ਪਿਛਲੇ ਬੰਨੇ ਉੱਥੇ ਖੜੇ ਨੇ ਜੀ।
ਹੂੰ
ਉਹਨਾਂ ਨੇ ਪਹਿਲਾਂ ਹੀ ਹਦਾਇਤ ਦਿੱਤੀ ਸੀ ਗਨਮੈਨ ਨੂੰ ਵੀ ਇਹਨਾਂ ਨੂੰ ਇੱਥੇ ਆਪ ਮਿੱਟੀ ਨਹੀਂ ਸੁੱਟਣ ਦੇਣੀ।
ਠੀਕ ਹੈ।
ਜਦੋਂ ਸਾਡਾ ਟਰੈਕਟਰ ਟਰਾਲੀ ਪਿੱਛੇ ਆ ਰਿਹਾ ਜੀ, ਉਹਨਾਂ ਦੇ ਕਹਿਣ ਤੇ ਸਰਕਾਰੀ ਗਨਮੈਨ ਨੇ ਸਰਕਾਰੀ ਪਿਸਟਲ ਦੇ ਨਾਲ ਨਾਲ ਹੀ ਕੱਢਿਆ, ਨਾਲ ਹੀ ਕੌਕ ਕੀਤਾ, ਗੋਲੀ ਮਾਰ ਦਿੱਤੀ।
ਹੂੰ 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 ਹੂੰ
ਆਹ ਵੇਖੋ ਜੀ, ਸ਼ਾਟ ਦਿਖਾ ਏ ਸਰਦਾਰ ਹਰਪ੍ਰੀਤ ਸਿੰਘ ਉਹਨਾਂ ਦਾ ਨਾਮ ਆ ਜੀ, ਜਿਨ੍ਹਾਂ ਦੇ ਗੋਲੀ ਲੱਗੀ ਆ ਜੀ।
ਗੋ- ਗੋਲੀ ਮਾਰੀ ਕਿਹਦੇ ਹੈ ਇਹ ਜਿਹੜੀ ਤੁਸੀਂ ਦਿਖਾਉਂਦੇ ਪਏ ਹੋ? ਸਾਹਿਲ। ਅੱਛਾ।
ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇੱਕ ਲੱਤ ਦੇ ਵਿੱਚ ਦੀ ਗੋਲੀ ਲੰਘ ਕੇ ਦੂਜੀ ਲੱਤ ਦੇ ਵਿੱਚ ਦੀ ਲੰਘ ਕੇ ਗੋਲੀ ਨਿਕਲੀ ਆ ਜੀ।
ਅੱਛਾ।
ਹਾਂਜੀ, ਕਿਉਂਕਿ ਉਹਨਾਂ ਦੀਆਂ ਦੋਨੇ ਲੱਤਾਂ ਬਲੱਡ ਨਾਲ ਭਿੱਜੀਆਂ ਹੋਈਆਂ ਸੀ ਜੀ।
ਠੀਕ ਹੈ, ਠੀਕ ਹੈ।
ਜਦੋਂ ਅਸੀਂ ਦੇਖਿਆ, ਮੈਂ ਬਿਲਕੁਲ ਲਾਗੇ ਖੜਾ ਸੀ, ਹੋ ਸਕਦਾ ਗੋਲੀ ਮੇਰੇ ਵੀ ਲੱਗ ਜਾਂਦੀ ਜੀ।
ਹੂੰ ਹੂੰ
ਉਹ ਜਦੋਂ ਹੀ ਗੋਲੀ ਮਾਰਦਾ ਵਾ, ਉਸ ਤੋਂ ਬਾਅਦ ਇੱਕ ਸੈਕਿੰਡ ਦੇ ਵਿੱਚ ਅੰਦਰ ਭੱਜ ਕੇ ਵੜ ਜਾਂਦਾ, ਇਹੀ ਕਲੇਰ ਸਾਹਿਬ ਦੇ ਇਹਨਾਂ ਦੇ ਘਰੇ ਵੜ ਜਾਂਦਾ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਹਾਂ, ਆਪਣੇ ਮੈਂ ਮਾਲਕਾਂ ਨੂੰ ਇਨਫੋਰਮੇਸ਼ਨ ਸਾਰਿਆਂ ਨੂੰ ਪਹਿਲਾਂ ਦਿੰਦਾ ਵਾਂ ਵੀ ਆਹ ਇੱਥੇ ਘਟਨਾ ਵਾਪਰ ਚੁੱਕੀ ਆ ਜੀ।
ਹੂੰ ਹੂੰ ਕੋਈ ਵਜ੍ਹਾ, ਕੋਈ ਲੜਾਈ, ਕੋਈ ਗੁ- ਗੁੱਸਾ ਗਿਲਾ, ਕੋਈ ਬਹਿਸਬਾਜ਼ੀ ਕੋਈ?
ਕੋਈ ਲੜਾਈ ਨਹੀਂ। ਹੁਣ ਮੈਨੂੰ ਇਹ ਤੁਸੀਂ ਇਹ ਸਰ ਤੁਸੀਂ ਇਹਨਾਂ ਤੋਂ ਕੁਐਸਚਨ ਪੁੱਟ ਕਰੋ ਵੀ ਤੁਸੀਂ ਇਸ ਪਲਾਟ ਦਾ ਠੇਕਾ ਲਿਆ ਹੋਇਆ ਹੈ ਜਿਹੜਾ ਵੀ ਤੁਸੀਂ ਸਾਰੇ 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 ਪਲਾਟਾਂ ਦਾ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਡੇ ਤੋਂ ਕੋਈ ਹੈ ਰਜਿਸਟਰੀਆਂ ਵੀ ਤੁਹਾਡੇ ਨਾਂ ਤੇ ਆ, ਤੁਸੀਂ ਕਿਉਂ ਕਿਸੇ ਦੇ ਪਲਾਟਾਂ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਜੇ, ਕਿਉਂ ਆਮ ਨਾਗਰਿਕ ਨੂੰ ਪਰੇਸ਼ਾਨ ਕਰ ਰਹੇ ਜੇ?
ਪੁਲਿਸ ਨਾਲ ਵੀ ਬਹਿਸਬਾਜ਼ੀ ਹੋ ਰਹੀ ਸੀ, ਹੁਣ ਏਸੀਪੀ ਸਾਹਿਬ ਆਏ ਨੇ, ਉਹ ਕੀ ਕਹਿੰਦੇ ਨੇ? ਹੂੰ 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 ਠੀਕ ਹੈ।
ਇਹ ਤੇ ਇਹਨਾਂ ਨੂੰ ਤੁਸੀਂ ਸਵਾਲ ਪੁੱਛੋ ਨਾ ਜੀ।
ਅੱਛਾ, ਹੁਣ ਅੱਛਾ ਮੈਂ ਇੱਕ ਗੱਲ ਜਾਣਨੀ ਚਾਹਾਂਗਾ, ਗਨਮੈਨ ਗਨਮੈਨ ਅੰਦਰ ਹੀ ਹੈ?
ਕਿੰਨੇ ਫਾਇਰ ਹੋਏ? ਇੱਕ ਫਾਇਰ ਹੋਇਆ ਜੀ, ਗਨਮੈਨ ਬਿਲਕੁਲ ਇੱਥੋਂ ਅੰਦਰ ਭੱਜ ਕੇ ਵੜ ਚੁੱਕਾ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ
ਪੁਲਿਸ ਦਾ ਕੀ ਕਹਿਣਾ? ਮੈਂ ਬਹਿਸਬਾਜ਼ੀ ਵੀ ਪੁਲਿਸ ਨਾਲ ਹੋ ਰਹੀ ਸੀਗੀ।
ਉਹ ਹੋ ਰਹੀ ਆ ਜਦੋਂ, ਕਿਉਂਕਿ ਕੋਈ ਵੀ ਘਟਨਾ ਹੁੰਦੀ ਆ ਉਹ ਤਾਂ ਹੋਊਗੀ ਹੋਊਗੀ ਜੀ। ਹੁਣ ਇਹ ਸਾਨੂੰ ਤਾਂ ਪੁਲਿਸ ਪ੍ਰਸ਼ਾਸਨ ਤੇ ਆਸ ਆ ਵੀ ਜੋ ਵੀ ਆ ਸਾਨੂੰ ਇਨਸਾਫ ਦਿੱਤਾ ਜਾਵੇ।
ਠੀਕ ਹੈ। ਹੂੰ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਦਸ ਦੇ ਕਰੀਬ, ਦਸ ਤੋਂ ਸਾਢੇ ਦਸ ਦੇ ਕਰੀਬ ਘਟਨਾ ਜੀ।
ਠੀਕ, ਗੋਲੀ ਇੱਕ ਵਾਰੀ ਦਿਖਾ ਦਿਓ ਜਰਾ।
ਕੀ ਨਾਮ ਜੀ ਆਪਣਾ?
ਇਹ ਇਸ ਵਕਤ ਗੋਲੀ ਹੈ, ਤੁਸੀਂ ਵੇਖ ਸਕਦੇ ਹੋ ਕਿ ਜਿਨ੍ਹਾਂ ਦੇ ਲੱਗੀ ਹੈ, ਹਰਪ੍ਰੀਤ ਉਹਦਾ ਨਾਂ ਜਿਹੜਾ ਕਿ ਦੱਸਿਆ ਜਾਂਦਾ,
ਸਾਰੇ ਗੋਲੀ ਹੈ ਦੇਖੋ। ਜਗਬਾਣੀ ਪੰਜਾਬ ਕੇਸਰੀ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਕੰਗ ਸਾਹਿਬ ਦੇ ਜਿਹੜੇ ਨੇ ਕਿ ਉਹ ਨਾਲ ਰਿਸ਼ਤੇਦਾਰ ਦੱਸੇ ਜਾਂਦੇ ਨੇ।
ਟੀਵੀ ਦੇ ਨਾਲ ਜੁੜ ਚੁੱਕੇ ਹੋ। ਛੋਟੀ ਬਾਰਾਦਰੀ ਦੇ ਵਿੱਚ ਗੋਲੀ ਚੱਲੀ ਹੈ, ਪਲਾਟ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਗੱਲਬਾਤ ਹੋਈ।
ਪਲਾਟ ਵੀ ਤੁਹਾਨੂੰ ਮੈਂ ਦਿਖਾ
ਬਾਈ, ਕੀ ਨਾਮ ਹੈ ਤੁਹਾਡਾ?
ਭਾਜੀ, ਇੱਕ ਮਿੰਟ।
ਨਾਮ ਕੀ ਜੀ?
ਭਾਜੀ ਮੇਰੇ ਕੋਲ ਦੇ ਤੇ ਦੱਸ ਤੇ ਦਿੱਤਾ ਜੀ ਸਾਰਾ।
ਮਤਲਬ ਕਰ ਰਹੇ ਆ ਦੁਬਾਰਾ। ਨਾਮ ਕੀ
ਹਾਂਜੀ ਹਾਂਜੀ ਮੇਰਾ ਨਾਮ ਕਿੰਨਾ ਦਾ ਜੀ?
ਤੁਹਾਡਾ? ਹਾਂ, ਤੇ ਇਹ ਜੋ
ਮੇਰਾ ਨਾਮ ਲਖਬੀਰ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਜੀ ਸਾਰੀ?
ਛੋਟੀ ਬਾਰਾਦਰੀ ਦੇ ਵਿੱਚ ਗੋਲੀ ਵੱਜੀ ਹੈ, ਕੀ ਚੱਲਿਆ?
ਭਾਜੀ ਇੱਕ ਜਣਾ ਕੁਐਸਚਨ ਪੁੱਟ ਕਰੋ, ਮੈਂ ਦੋਨਾਂ ਦੇ ਆਨਸਰ ਨਹੀਂ ਦੇ ਸਕਦਾ ਜੀ।
ਕੀ ਗੱਲਬਾਤ ਹੋਈ ਜੀ?
ਗੱਲਬਾਤ ਕੁਛ ਨਹੀਂ, ਇਹ ਆਪਣਾ ਆਪਣਾ ਮਾਲਕਾਂ ਦਾ ਪਲਾਟ ਆ ਜੀ। ਅਸੀਂ ਇੱਥੇ ਆਪਣੀ ਮਿੱਟੀ ਦੀ ਪਹਿਲੀ ਟਰੋਲੀ ਲੈ ਕੇ ਆਏ ਆ, ਇਹਨਾਂ ਨੇ ਅੱਗੋਂ ਮਨਾ ਕਰ ਦਿੱਤਾ ਜੀ। ਜਿਹੜੇ ਇੱਥੋਂ ਦੇ ਕਲੇਰ ਸਾਹਿਬ ਆਪਦੇ ਆਪ ਨੂੰ ਦੱਸਦੇ ਨੇ ਜੀ। ਮਨਾ ਕਰਨ ਤੋਂ ਬਾਅਦ ਦੂਜੀ ਟਰਾਲੀ ਜਦੋਂ ਲੈ ਕੇ ਆਉਂਦੇ ਆ, ਜਿਹੜਾ ਕਲੇਰ ਸਾਹਿਬ ਇਹਨਾਂ ਦਾ ਸਰਕਾਰੀ ਗਨਮੈਨ ਆ, ਕੋਈ ਆਮ ਆਪਦੇ ਆਪ ਨੂੰ ਆਮ ਪਾਰਟੀ ਦੇ ਪ੍ਰਧਾਨ ਦੱਸ ਰਹੇ ਨੇ, ਸਾਨੂੰ ਨਹੀਂ ਪਤਾ ਜੀ ਇਹ ਕੌਣ ਆ ਤੇ ਕੌਣ ਨਹੀਂ ਜੀ। ਜਦੋਂ ਅਸੀਂ ਦੂਜੀ ਟਰਾਲੀ ਬੈਕ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਉਸ ਤੋਂ ਬਾਅਦ ਗੋਲੀ ਚਲਾ ਦਿੱਤੀ ਜਾਂਦੀ ਇਹਨਾਂ ਦੇ ਸਰਕਾਰੀ gunman with uniform with pistol, ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਨੌਂ ਐਮ ਐਮ ਦਾ ਪਿਸਟਲ ਹੁੰਦਾ ਜਿਹੜਾ ਇਹਨਾਂ ਕੋਲ, ਸਰਕਾਰੀ ਪਿਸਤੌਲ ਦੇ ਨਾਲ ਗੋਲੀ ਚੱਲੀ ਆ ਜੀ।
ਥੱਲੇ ਕਰ ਲਓ ਮਨਵੀਰ ਥੋੜੀ।
ਕਲੇਰ ਸਾਹਿਬ ਦੇ ਕਹਿਣ ਤੇ ਗੋਲੀ ਚੱਲੀ ਆ ਜੀ। ਬਸ
ਤੁਹਾਡੇ ਨਾਲ ਕੋਈ ਪਹਿਲਾਂ ਝੜਪ ਵੀ ਹੋਈ ਆ, ਰੋਕਿਆ ਵੀ ਗਿਆ?
ਕੋਈ ਝੜਪ ਨਹੀਂ ਹੋਈ, ਕੋਈ ਝੜਪ ਨਹੀਂ। ਉਹਨਾਂ ਵੱਲੋਂ ਇਹੀ ਹੀ ਵੀ ਇੱਥੇ ਮਿੱਟੀ ਨਹੀਂ ਪੈਣ ਦੇਣੀ ਜੀ। ਸਾਨੂੰ ਨਹੀਂ ਗੋਲੀ ਲੱਗੀ ਹੈ, ਦੋਨਾਂ ਲੱਤਾਂ ਦੇ ਵਿੱਚ ਦੀ ਗੋਲੀ ਲੰਘੀ ਹੋਈ ਹੈ।
ਲੱਗੀ ਵੀ ਇਹ ਗੋਲੀ ਕਿਸੇ
ਹੂੰ ਇਹ ਇਹ ਇੱਕ ਵਾਰੀ ਗੋਲੀ ਦਿਖਾ ਦਿਓ,
ਗੋਲੀ ਕਿਤੇ ਲੱਗੀ,
ਆ ਲਓ ਜੀ,
ਕਿਹੜੀ ਗੋਲੀ ਸੀਗੀ ਇਹ?
ਉਹਦਾ ਕੀ ਨਾਂ ਹੈ?
ਗੋਲੀ ਵੀ ਦਿਖਾ ਰਹੇ ਆ।
ਸਰਦਾਰ ਹਰ ਹਰਪ੍ਰੀਤ ਸਿੰਘ ਨਾਮ ਆ ਜੀ ਉਹਨਾਂ ਦਾ।
ਤੇ ਜਿਨ੍ਹਾਂ ਵੱਲੋਂ ਚਲਾਈ ਗਈ ਹੈ, ਕੌਣ ਆ ਉਹ?
ਉਹ ਸਰਕਾਰੀ ਗਨਮੈਨ ਵੱਲੋਂ ਗੋਲੀ ਚਲਾਈ ਗਈ ਹੈ ਜੀ ਇਹਨਾਂ ਦੀ।
ਇਹ ਜਿਹੜੇ ਪਲਾਟ ਦੀ ਗੱਲਬਾਤ ਕਹੀ ਜਾ ਰਹੀ ਹੈ, ਪਲਾਟ ਤੁਹਾਡੇ ਰਜਿਸਟਰੀ ਹੈਗੀ, ਤੁਹਾਡੇ ਨਾਮ ਹੈ ਸਾਰਾ, ਫਿਰ ਵੀ ਇਹਦੇ ਬਾਵਜੂਦ ਉਹ ਕਰ ਰਹੇ ਆ ਤੁਹਾਡੇ ਨਾਲ?
ਹਾਂਜੀ ਹਾਂਜੀ ਸਾਰਾ ਕੁਝ ਆਪਣੇ ਨਾਮ ਹੈ ਜੀ। ਹਾਂਜੀ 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 ਫਿਰ ਵੀ ਕਰ ਰਹੇ ਨੇ ਜੀ।
ਹੂੰ
ਚਲੋ ਜੀ, ਪਹਿਲਾਂ ਤੋਂ ਪਹਿਲਾਂ ਤੋਂ ਮਾਲਕ ਨੇ ਜੀ।
ਕਿੰਨੇ ਸਮੇਂ ਤੋਂ ਜਿਹੜਾ ਪਲਾਟ ਆ ਤੁਸੀਂ
ਹੂੰ
ਠੀਕ। ਹਾਂਜੀ ਹਾਂਜੀ ਹਾਂਜੀ
ਸ਼ੁਰੂ ਤੋਂ ਅਲਾਟਮੈਂਟ ਹੈਗੀ? ਭਾਜੀ,
ਭਾਜੀ ਗੋਲੀ ਦਿਖਾ ਦਿਓ, ਗੋਲੀ।
ਇੱਕ ਮਿੰਟ, ਗੋਲੀ ਦੱਸਿਓ। ਨਹੀਂ ਭਾਜੀ, ਮੈਂ ਇੰਨੀਆਂ ਸਟੇਟਮੈਂਟਾਂ ਸਾਰਿਆਂ ਨੂੰ ਨਹੀਂ ਦੇ ਸਕਦਾ ਜੀ।
ਬਸ ਬਸ।
Please please please.
ਦੇਖੋ ਲਾਈ ਸੀ ਦੇ ਇੱਥੇ ਵੱਡੀਆਂ, ਦੇਖੋ ਮੌਕੇ।
ਲਾਈ ਜਾਂਦੀ ਔਰ ਵਿਅਕਤੀ ਦੇ ਲੱਤ ਤੇ ਨਿਕਲਦੀ, ਉਹ ਲੱਤ ਚੋਂ ਨਿਕਲ ਕੇ ਜਿਹੜੀ ਕਿ ਬਾਹਰ ਨਿਕਲ ਜਾਂਦੀ।
ਅਧਿਕਾਰੀ ਜੋ ਕਿ ਮੌਕੇ ਤੇ ਪਹੁੰਚੇ ਹੋਏ ਨੇ।
ਸੋ ਉਹ ਸਾਰਾ ਵਿਵਾਦ ਜਿਹੜਾ ਹੁੰਦਾ ਤੇ ਖਾਲੀ ਪਲਾਟ 'ਚ ਮਿੱਟੀ ਪਾਉਣ ਦਾ ਜਿਹੜਾ ਵਿਵਾਦ ਸੀਗਾ, ਜਿਹਦੇ ਕਰਕੇ
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਸਾਂਝੀਆਂ ਕੀਤੀਆਂ ਜਾ ਰਹੀਆਂ ਤੁਹਾਨੂੰ ਇਸ ਟਾਈਮ ਦੀਆਂ।
ਇਹ ਜਿਹੜਾ
ਜਗ੍ਹਾ ਦਾ ਵਾਕਿਆ ਸਾਹਮਣੇ ਆਉਂਦਾ।
ਹਾਂਜੀ।
ਸੋ ਇਸ ਵਕਤ ਆ ਫੇਸ ਵਨ ਜਿਹੜੀ ਬਾਰਾਦਰੀ ਹੈ ਉਸ ਜਗ੍ਹਾ ਦੇ ਉੱਪਰ ਜਿਹੜੀ ਗੋਲੀ ਚੱਲੀ ਹੈ, ਜਿੱਥੇ ਤੁਹਾਨੂੰ ਦੱਸਦੀ ਕਿ ਵਿਅਕਤੀ ਦੇ ਜਿਹੜੀ ਕਿ ਗੋਲੀ ਲੱਤ ਤੇ ਲੱਗੀ ਹੈ।
ਬਾਂਹ ਫੜੀ। ਅੱਛਾ, ਕਿਸੀ ਹੈ।
ਕੀ ਨਾਮ ਜੀ? ਹਰਪ੍ਰੀਤ।
ਜਿਹੜਾ ਕਿ ਹਰਪ੍ਰੀਤ ਨਾਮ ਵਿਅਕਤੀ ਦੇ ਜਿਹੜਾ ਕਿ ਨਾਮਕ ਵਿਅਕਤੀ ਹੈ ਜਿਹਦੇ ਗੋਲੀ ਲੱਗੀ ਹੈ, ਲੱਤਾਂ ਦੇ ਉੱਤੇ ਗੋਲੀ ਲੱਗੀ ਹੈ, ਜਿਹੜਾ ਕਿ ਮਿੱਟੀ ਇੱਕ ਪਲਾਟ ਦੇ ਵਿੱਚ
ਤੇ ਗੋਲੀ ਲੱਗੀ ਤੇ ਉਹਦਾ ਨਾਮ ਹਰਪ੍ਰੀਤ ਸਿੰਘ ਹੈ ਜਿਹਦੇ ਗੋਲੀ ਲੱਗੀ ਹੈ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ jalandhar ਦੇ ਤੁਹਾਨੂੰ ਦੱਸ ਦਈਏ ਕਿ ਅਰਬਨ ਸਟੇਟ ਜਿਹੜਾ
ਸੋ ਇਹ
ਮਿੱਟੀ
ਛੋਟੀ ਬਾਰਾਦਰੀ ਹੈ, ਉੱਥੇ
ਤਸਵੀਰਾਂ
ਪਾਉਣ ਨੂੰ ਲੈ ਕੇ ਜਿਹੜਾ
ਗੋਲੀ ਚੱਲਣ ਦੀ
ਲਾਈਵ ਤੁਹਾਡੇ ਨਾਲ ਸਾਂਝੀ
ਵਿਵਾਦ ਹੋਇਆ, ਉਸ ਤੋਂ ਬਾਅਦ
ਘਟਨਾ ਜਿਹੜੀ
ਕਰ ਰਹੇ ਹਾਂ ਛੋਟੀ
ਜਿਹੜਾ
ਸਾਹਮਣੇ ਆਉਂਦੀ ਹੈ ਔਰ ਦੱਸਿਆ ਜਾ ਰਿਹਾ ਕਿ ਵਿਅਕਤੀ
ਬਾਰਾਦਾਰੀ ਤੋਂ।
ਗੋਲੀ
ਜਿਹੜਾ
ਸੋ ਦੱਸਦੀ ਇੱਕ
ਚੱਲਦੀ ਹੈ ਤੇ ਇੱਕ
ਹਰਪ੍ਰੀਤ ਸਿੰਘ ਹੈ, ਜਿਹੜਾ ਕਿ ਉਹਦੇ
ਗਨਮੈਨ
ਵਿਅਕਤੀ ਜਿਹੜਾ ਇੰਜਰਡ
ਗੋਲੀ
ਵੱਲੋਂ ਜਿਹੜੀ ਗੋਲੀ
ਹੁੰਦਾ।
ਲੱਗੀ ਹੈ। ਸੋ ਤੁਹਾਨੂੰ ਦੱਸ ਦਈਏ ਕਿ ਸਰਕਾਰੀ ਗਨਮੈਨ ਸੀਗਾ।
ਚੱਲੀ ਹੈ। ਸੋ ਆ
ਸੋ ਇਹ ਕੋਠੀ ਜਿਹੜੀ ਹੈ ਤਾਂ ਦੇਖ ਦੇਖ ਸਕਦੇ ਹੋ, ਸੋ ਕੋਠੀ ਦੇ ਨਾਲ ਦੇ ਵਿੱਚ ਜਿਹੜਾ ਕਿ ਕੋਈ ਵਿਅਕਤੀ ਹੈ, ਸੋ ਉਹਨਾਂ ਦਾ ਜਿਹੜਾ ਸਰਕਾਰੀ ਗਨਮੈਨ ਸੀਗਾ, ਸੋ ਉਹ ਉਹਦੇ ਵੱਲੋਂ ਜਿਹੜੀ ਗੋਲੀ ਚਲਾਈ ਜਾਂਦੀ ਹੈ।
ਐਫ ਐਸ ਐਲ ਨੂੰ ਬੁਲਾਓ ਯਾਰ ਛੇਤੀ। ਹਾਂ ਹਾਂ, ਕਰ ਲਓ ਜੀ, ਬਾਈਟ ਕਰ ਲਓ। ਸਮਝ ਲੈਣ ਦਿਆ ਕਰੋ ਪਹਿਲਾਂ ਇਸ਼ੂ ਸਾਰਾ। ਇੱਕ ਮਿੰਟ, ਇਹਨੂੰ ਪਲੀਜ਼ ਟੈਂਪਰ ਨਾ ਕਰਿਆ ਜਾਵੇ, ਹੈ ਨਾ?
ਠੀਕ ਮੈਡਮ,
ਇੱਧਰ ਨਾ ਜਾਓ ਨਾ ਉਹਦੇ ਵਿੱਚ।
ਥੋੜਾ ਇੱਧਰ ਹੀ ਆ ਜਾਓ ਮੈਡਮ, ਇਸ ਸਾਈਡ ਤੇ ਆ ਜਾਓ।
ਮੈਡਮ ਇੱਥੇ ਸਾਈਡ ਤੇ।
ਹਾਂਜੀ ਹਾਂਜੀ, ਦੱਸੋ ਜੀ।
ਹਾਂਜੀ, ਦੱਸੋ।
ਹਾਂਜੀ, ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਜੀ। ਅਰਬਨ estate phase one division ਸੱਤ ਦਾ ਏਰੀਆ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਇੱਕ ਅ, ਗੋਲੀ ਚੱਲਣ ਦੀ ਇਨਫੋਰਮੇਸ਼ਨ ਆਈ ਸੀ। ਅਸੀਂ ਇੱਥੇ ਆ ਕੇ ਸਾਰਾ ਵੈਰੀਫਾਈ ਕੀਤਾ ਜੀ। ਇੱਥੇ ਇੱਕ ਖਾਲੀ ਪਲਾਟ ਦੇ ਵਿੱਚ ਮਿੱਟੀ ਡੰਪ ਕਰਨ ਦਾ ਕੋਈ ਇਸ਼ੂ ਸੀ, ਉਹਦੇ ਰਿਗਾਰਡਿੰਗ ਇਹ ਹੋਇਆ ਜੀ। ਹਾਂਜੀ, ਤੇ ਹਾਂਜੀ, ਗੋਲੀ ਜਿਹਨੂੰ ਲੱਗੀ ਹੈ ਜੀ, ਉਹ ਆਪਣੇ ਕੋ ਅ, ਉਹ ਸਿਵਲ ਹਸਪੀਟਲ 'ਚ ਹੈਗੇ ਨੇ ਜੀ, ਤੇ ਉਹਨਾਂ ਦਾ ਬਿਆਨ ਲੈ ਕੇ
ਗੋਲੀ ਵੀ ਲੱਗੀ ਕਿਸੇ ਦੇ? ਕਿੰਨੇ ਫਾਇਰ ਕੀਤੇ ਗਏ ਜੀ?
ਮੈਮ, ਜਿਹੜੇ ਪਲਾਟ ਦਾ ਇਸ਼ੂ ਹੈਗਾ, ਇਹ ਕੋਈ ਨਾਮ ਵਗੈਰਾ ਹੈਗਾ ਸੀਗਾ ਇਹਨਾਂ ਇਹਨਾਂ ਦੇ?
ਜੀ ਉਹ ਸਾਰਾ ਕੁਝ ਤੁਹਾਨੂੰ ਵੈਰੀਫਾਈ ਕਰਕੇ ਚੰਗੀ ਤਰ੍ਹਾਂ ਦੱਸਾਂਗੇ ਕਿ ਕਿਹਦੀ ਓਨਰਸ਼ਿਪ ਹੈ, ਕਿਹਦੇ ਨਾਮ ਤੇ ਇਹ ਲੈਂਡ ਹੈਗਾ ਜੀ।
ਮੈਮ, ਜਿਸ ਵਿਅਕਤੀ ਤੇ ਗੋਲੀ ਲੱਗੀ ਦਾ ਨਾਮ ਕੀ ਹੈ?
ਅ, ਉਹ ਵੀ ਵੈਰੀਫਾਈ ਕਰਨ ਵਾਲੀ ਗੱਲ ਹੈ ਜੀ, ਉਹ ਤੁਹਾਨੂੰ ਸਾਰੀ ਗੱਲ ਦੱਸੀ ਜਾਏਗੀ।
ਕਿੰਨ ਕਿੰਨੇ ਫਾਇਰ ਕੀਤੇ ਗਏ ਜੀ?
ਇੱਕੋ ਹੀ ਫਾਇਰ ਹੋਇਆ ਜੀ, ਤੇ ਇਹਦੇ ਵਿੱਚ ਦੂਜੀ ਪਾਰਟੀ ਦਾ ਕਹਿਣਾ ਹੈ ਕਿ ਅ, ਕਿਸੇ ਪੁਲਿਸ ਮੁਲਾਜ਼ਮ ਵੱਲੋਂ ਇਹ ਚੀਜ਼ ਹੋਈ ਹੈ, ਤਾਂ ਉਹ ਵੀ ਸਾਰੀ ਗੱਲ ਅਸੀਂ ਵੈਰੀਫਾਈ ਕਰ ਇੱਥੇ ਇੱਕ ਆਈਏਐਸ ਆਫੀਸਰ ਮੈਮ ਰਹਿੰਦੇ ਆ, ਉਹਨਾਂ ਦੇ ਗਨਮੈਨ ਨੇ ਜੀ।
ਇਹ ਕਿਹਨਾਂ ਦੇ ਕਿਹਨਾਂ ਦੇ ਗਨਮੈਨ ਆ ਜਿਹਨਾਂ ਨੇ ਚਲਾਈ ਹੈ? ਤਕਰਾਰ ਕਿੱਥੋਂ ਸ਼ੁਰੂ ਹੋਈ ਮੈਮ?
ਤਕਰਾਰ ਇੱਥੇ ਹੀ ਇਸ ਖਾਲੀ ਪਲਾਟ 'ਚ ਸ਼ੁਰੂ ਹੋਈ ਹੈ ਜੀ।
ਮੈਡਮ, ਜਿਹੜੇ ਇਹ ਕੋਠੀ ਹੈ ਆਈਏਐਸ ਮੈਮ ਦਾ ਬਬੀਤਾ ਕਲੇਰ ਨੇ, ਉਹਨਾਂ ਦੀ ਕੋਠੀ ਤੇ ਉਹਨਾਂ ਦੇ ਗਨਮੈਨ ਸੀਗਾ,
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ ਜੀ।
ਤੇ ਉਸ ਵੇਲੇ ਘਰ ਕੌਣ ਕੌਣ ਮੌਜੂਦ ਸੀਗਾ? ਉਹਨਾਂ ਦੇ ਪਤੀ ਸੀਗੇ ਸਟੀਫਨ ਕਲੇਰ,
ਅ, ਉਹਨਾਂ ਦੇ ਹਸਬੈਂਡ ਹੈਗੇ ਸੀ, ਹਾਂਜੀ, ਵਾਈਫ ਵੀ ਸੀ, ਤੇ ਇਹ ਸਾਰਾ ਇਸ਼ੂ ਤਾਂ ਹੋਇਆ ਜੀ।
ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੇ ਸਾਹਮਣੇ ਹੀ ਇਹ ਸਾਰਾ ਘਟਨਾਕ੍ਰਮ ਹੈ।
ਨਹੀਂ, ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ, that will be verified ਜੀ।
ਗਨਮੈਨ ਹਾਲੇ ਇੱਥੇ ਹੀ ਹੈ।
ਗਨਮੈਨ ਮੈਮ ਕਿੱਥੇ ਜਿਹਨਾਂ ਵੱਲੋਂ ਫਾਇਰਿੰਗ ਕੀਤੀ ਗਈ?
ਗਨਮੈਨ ਸਾਡੀ ਕਸਟਡੀ 'ਚ ਹੀ ਹੈ ਜੀ। ਹਾਂਜੀ ਹਾਂਜੀ
ਤੇ ਮੈਡਮ, ਉਹਨਾਂ ਦੇ ਵਿਭਾਗੀ ਕਾਰਵਾਈ ਹੋਏਗੀ ਜਿਹੜੇ ਗਨਮੈਨ ਦੇ ਉਸ ਵੱਲੋਂ ਗੋਲੀ?
ਜੀ, ਉਹ ਡੈਫੀਨੇਟਲੀ ਹੋਏਗੀ। ਪਹਿਲਾਂ ਪਰਚਾ ਦਰਜ ਕੀਤਾ ਜਾਏਗਾ ਤੇ ਜੇ ਕੋਈ ਬਣਦੀ ਵਿਭਾਗੀ ਕਾਰਵਾਈ ਹੋਏਗੀ, ਉਹ ਵੀ ਕੀਤੀ ਜਾਏਗੀ।
ਜਿਨ੍ਹਾਂ ਦੇ ਗੋਲੀ ਲੱਗੀ, ਕੰਡੀਸ਼ਨ ਕੀ ਹੈ ਉਹਨਾਂ ਦੀ?
ਉਹ ਜੀ ਹਸਪੀਟਲ ਐਡਮਿਟ ਨੇ। ਸਾਡੀ ਇੱਕ ਪਾਰਟੀ ਉੱਥੇ ਗਈ ਹੋਈ ਹੈ, ਉਹਨਾਂ ਦੇ ਬਿਆਨ ਲੈ ਕੇ ਤੇ ਫਿਰ ਤੁਹਾਨੂੰ ਦੱਸਿਆ ਜਾਏਗਾ ਜੀ ਕੀ ਕੀ ਕੰਡੀਸ਼ਨ ਹੈ।
ਕਿੰਨੇ ਫਾਇਰ ਹੋਏ ਮੈਮ?
ਇੱਕੋ ਹੀ ਫਾਇਰ ਹੋਇਆ ਜੀ।
ਠੀਕ, ਦੇਖੋ ਜੀ, ਲਾਇਸੈਂਸ ਦੇ ਇੱਥੇ ਵੱਡੀਆਂ ਜੀ।
thank you ਜੀ।
ਖਾਲੀ ਪਲਾਟ ਵਿੱਚ ਮਿੱਟੀ ਸੁੱਟਣ ਲੈ ਕੇ
ਦੇਖੋ ਕਾਨੂੰਨ, ਦੇਖੋ ਗੋਲੀ ਚੱਲੀ ਮਿੱਟੀ ਵਿੱਚ, ਦੇਖੋ ਲਾਈਟ ਪੱਟੀ ਹੈ ਲਾਇਸੈਂਸ ਹੋਰ।
ਉਹ ਮੈਂ ਕਰਨਾ ਮੈਂ।
ਪ੍ਰਸ਼ਾਸਨ ਬਾਕੀ ਹੋਰ ਵੀ ਕੋਈ ਨਵੀਂ ਅਪਡੇਟ ਲੈ ਕੇ ਫਿਰ ਆ ਦੇਣਗੇ। ਹੁਣ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪਦਾ ਬਹੁਤ ਬਹੁਤ ਧੰਨਵਾਦ।
ਤੋ ਇਹ ਤਸਵੀਰਾਂ ਬਿਲਕੁਲ ਸਾਂਝੀਆਂ ਕੀਤੀਆਂ ਜਾ ਰਹੀਆਂ ਸੀ ਤੁਹਾਡੇ ਨਾਲ ਗੜੇ ਰੋਡ ਦੀਆਂ। ਤੁਹਾਨੂੰ ਇਹ ਤਸਵੀਰਾਂ ਦਿਖਾਈਆਂ ਜਾ ਰਹੀਆਂ ਸੀ, ਜਿੱਥੇ ਕਿ ਤੁਹਾਨੂੰ ਦਿਖਾ ਦਈਏ ਜੋ ਕਿ ਗੋਲੀ ਚੱਲਣ ਦਾ ਮਾਮਲਾ ਅ, ਸਾਹਮਣੇ ਆਇਆ। ਉੱਥੇ ਹੀ ਤੁਸੀਂ ਦੇਖ ਸਕਦੇ ਹੋ ਪੁਲਿਸ ਅਧਿਕਾਰੀ ਨਾਲ ਵੀ ਗੱਲ ਕੀਤੀ ਹੈ। ਤੋ ਇਸੇ ਤਰ੍ਹਾਂ ਤੁਹਾਡੇ ਤੋਂ ਲੈਣੇ ਇਜਾਜ਼ਤ, ਨਵੀਂ ਅਪਡੇਟ ਲੈ ਕੇ ਤੁਹਾਡੇ ਨਾਲ ਫੇਰ ਹਾਜ਼ਰ ਹੋਵਾਂਗੇ। ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ ਜੀ। ਚਲੋ।
ਤੁਹਾਡੇ।